ਵੀਡੀਓ ਹੋ, ਇਹਦੇ ਕੋਲ ਮੋਬਾਈਲ ਨਹੀਂ ਹੋਣਾ ਭੈਣ ਚੋਦ।
ਨਹੀਂ ਨਹੀਂ।
ਤੇਰੇ ਨਾਲ ਦੇ ਪੁੱਤਰ ਕਿੱਥੇ ਆ ਯਾਰ? ਤੇਰੇ ਨਾਲ ਦੇ ਕਿੱਥੇ ਆ?
ਐਡਰੈਸ ਤਾਂ ਹੋਊਗਾ ਕਿਸੇ ਦਾ।
ਉਹਨਾਂ ਨੂੰ ਛੱਡਤਾ ਸੀ।
ਕਿਵੇਂ?
ਰਹਿੰਦੇ ਕਿੱਥੇ ਆ?
ਉਹਨਾਂ ਨੂੰ ਤਾਂ ਛੱਡਤਾ ਸੀ।
ਉਹ ਕਹਿੰਦਾ ਉਹਨਾਂ ਨੂੰ ਤਾਂ ਛੱਡਤਾ ਤੁਸੀਂ।
ਛੱਡਦਾ ਤੁਸੀਂ। ਕਿਹਨੇ ਛੱਡਤਾ ਉਹਨਾਂ ਨੂੰ?
ਤੁਸੀਂ ਨਹੀਂ।
ਫੜ ਲੈਂਦੇ, ਤੈਨੂੰ ਛੱਡ ਦਿੰਦੇ ਹੈ।
ਅੱਛਾ, ਉਹਨਾਂ ਨੂੰ ਅਸੀਂ ਛੱਡਤਾ।
ਅਸੀਂ ਛੱਡਤਾ।
ਵੀਰੇ, ਵੀਰੇ, ਆ ਜਿਹੜੇ ਸੀਗੇ ਪੜਿਆ ਸੀ ਪਹਿਲਾਂ।
ਤੇ ਤੂੰ ਦੱਸ, ਨਾਮ ਹੀ ਦੱਸ ਨਾ, ਨਾਂ ਦੱਸ ਨਾ, ਤੇਰੇ ਨਾਲ ਦੇ ਹੋਣੇ ਆ।
ਨਾਮ, ਐਡਰੈਸ।
ਤੇਰੇ ਨਾਲ ਦੇ ਹੋਣੇ ਆ।
ਵੀਰੇ, ਮੈਂ
ਨਾਮ, ਐਡਰੈਸ ਦੱਸ ਦੇ।
ਮੈਂ ਘਰੇ ਨਾਲ ਵੀਰੇ, ਮੈਂ ਨਾਲ ਦਾ
ਆ ਜਾ ਆ ਜਾ, ਤੇਰੀ ਤਾਂ ਵੀਡੀਓ ਪਹਿਲਾਂ ਜਾਊਗੀ। ਕਹਿੰਦਾ ਨਾਲ ਢਾਬੇ ਦੀ ਐਡ ਹੋ।
ਨਾਲ ਦੇ, ਉਹਨਾਂ ਦਾ ਨਾਮ ਦੱਸ ਦੇ, ਐਡਰੈਸ ਦੱਸ ਦੇ ਜਿਹੜੇ ਤੇਰੇ ਨਾਲ ਆ।
ਆਹ ਕੁੜੀ ਜਿਹੜੀ, ਇੱਕ ਕੁੜੀ ਸੀ ਗੁਰਪ੍ਰੀਤ ਸੀ ਉਹਦਾ ਨਾਮ। ਇੱਕ ਮੁੰਡਾ ਸੀ ਦੇਵ ਨਾਲ, ਉਹਦਾ ਇੱਕ ਜਵਾਕ ਸੀਗਾ। ਤੇ ਇੱਕ ਕੁੜੀ ਪਹਿਲਾਂ ਵੀ ਸੀਗੀ, ਉਹਦਾ ਨਾਮ ਸੀਗਾ ਨੇਹਾ, ਉਹ ਭੱਜ ਗਈ ਸੀ। ਉਹਦਾ ਪਹਿਲਾਂ ਲੈਫਟ ਲੁਫਟਾਂ ਲੈ ਕੇ ਚਲੀ ਗਈ।
ਓਕੇ, ਤੇ ਤੂੰ ਹੁਣ ਨਾਲ ਦੇ ਜਿਹੜੇ ਵੀ ਮੁੰਡੇ ਆ ਜਾਂ ਕੋਈ ਤੇਰੇ ਨਾਲ ਗੈਂਗ ਆ, ਕੋਈ ਵੀ ਹੋਰ ਆ, ਉਹਨਾਂ ਦਾ ਨਾਮ?
ਜਿਹੜੇ ਤੇਰੇ ਨਾਲ ਕੁੜੀਆਂ ਆ, ਕੌਣ ਸੀ?
ਕੁੜੀ ਦਾ ਨਾਮ ਗੁਰਪ੍ਰੀਤ ਆ। ਹਾਂਜੀ।
ਇੱਧਰ ਗੱਲ ਕਰੀ ਜਾਂਦੇ।
ਕੁੜੀ ਦਾ ਨਾਮ ਗੁਰਪ੍ਰੀਤ ਆ।
ਕੁੜੀ ਦਾ ਨਾਮ ਗੁਰਪ੍ਰੀਤ ਆ, ਹਾਂ।
ਮੁੰਡੇ ਦਾ ਨਾਮ ਦੇਵ ਆ।
ਮੁੰਡੇ ਦਾ ਨਾਮ ਦੇਵ ਆ, ਹਾਂ।
ਹਾਂਜੀ।
ਡਰਨਾ ਤੇ ਕੰਧ ਨੂੰ।
ਉਹਦਾ ਇੱਕ ਨਿੱਕਾ ਜਿਹਾ ਮੁੰਡਾ ਸੀ।
ਨਿੱਕਾ ਜਿਹਾ ਉਹਦਾ ਮੁੰਡਾ ਸੀ? ਕਿਹਦਾ ਸੀ ਮੁੰਡਾ?
ਉਹਦਾ, ਕੁੜੀ ਦਾ।
ਕੁੜੀ ਦਾ।
ਕੁੜੀ ਦਾ ਨਾਂ ਕੀ ਆ?
ਕੁੜੀ ਦਾ ਨਾਮ?
ਕੁੜੀ ਦਾ ਨਾਮ ਦੱਸਿਆ ਤਾਂ ਹੈਗਾ, ਗੁਰਪ੍ਰੀਤ।
ਹੋਰ?
ਹੋਰ ਕੋਈ ਨਾਲ ਦੇ ਬੰਦੇ ਤੇਰੇ?
ਹੋਰ ਕੋਈ ਤਾਂ ਨਹੀਂ ਸੀ ਵੀਰੇ, ਇੱਕ ਉਹ ਕੁੜੀ ਸੀਗੀ, ਉਹਨੇ ਉਹ ਪਹਿਲਾਂ ਚਲੀ ਗਈ।
ਓਕੇ, ਹੋਰ?
ਹੈ ਕਿੱਥੋਂ ਦੇ ਆ ਉਹ? ਹੈ ਕਿੱਥੋਂ ਦੇ?
ਬੰਦਾ ਆ ਹੋਰ ਸੀਗਾ ਤੇਰਾ?
ਬੰਦਾ ਇਹ ਬੰਦਾ ਸੀ ਨਾਲ?
ਇੱਕ ਵੱਡਾ ਸੀ ਤੇਰੇ ਨਾਲ।
ਬੰਦਾ ਉਹੀ ਦੱਸਿਆ ਹੈਗਾ, ਦੇਵ ਸੀ ਉਹਦਾ ਨਾਮ।
ਠੀਕ ਹੈ, ਕਿੱਥੋਂ ਦੇ ਉਹ?
ਉਹ ਕੋਟਕਪੂਰੇ ਦੇ।
ਘਰ ਬਾਰ ਜਾਣਦਾ?
ਕਿਹੜੀ ਬਸਤੀ? ਕਿਹੜੀ ਬਸਤੀ?
ਬਸਤੀ ਨਹੀਂ ਵੀਰੇ, ਜਦੋਂ ਆਪਾਂ ਇੱਥੋਂ ਜਾਵਾਂਗੇ, ਆਪਾਂ ਨਰੂਲਾ ਜਿੰਮ ਆ ਜਿਹੜੀ, ਨਰੂਲਾ ਜਿੰਮ ਤੋਂ ਆਪਾਂ ਜੈਤੋ ਜੁੰਗੀ ਵੱਲ ਨੂੰ ਜਾਵਾਂਗੇ, ਸਿੱਧਾ ਹੀ ਜਾਵਾਂਗੇ ਹਨਾ, ਪ੍ਰਵੀਨ ਦੀ ਦੁਕਾਨ ਆ ਜੂਗੀ। ਪ੍ਰਵੀਨ ਦੀ ਦੁਕਾਨ ਦੇ ਨਾਲ ਇੱਕ ਕੱਪੜਿਆਂ ਵਾਲੀ ਦੁਕਾਨ ਆ ਜੂ, ਕੱਪੜਿਆਂ ਵਾਲੀ ਦੁਕਾਨ ਦੇ ਨਾਲ ਇੱਕ ਗਲੀ ਆ ਜੂਗੀ, ਗਲੀ ਦੇ ਨਾਲ ਉਹ ਗਲੀ ਦੇ ਜਦੋਂ ਵੜਾਂਗੇ, ਨਾਲ ਦੀ ਨਾਲ ਇੱਕ ਗੇਟ ਆ ਉਹ।
ਕਿਹੜੀ ਬਸਤੀ ਵੱਜਦੀ ਹੈ?
ਉਹ ਲੱਕੜ ਦਾ ਗੇਟ ਆ, ਉਹ ਕੌੜਿਆਂ ਵਾਲਾ ਚੌਂਕ ਵੱਜਦਾ।
ਕੌੜਿਆਂ ਵਾਲਾ ਚੌਂਕ।
ਉਹਦਾ ਐਡਰੈਸ ਤਾਂ ਇਹਨੇ ਸਹੀ ਦਿੱਤਾ।
ਨਹੀਂ ਤਾਂ ਫੋਨ ਲਵਾਓ, ਬੁਲਾਓ, ਕੌਣ ਆਉਂਦਾ ਇਹਦੇ ਨਾਲ?
ਵੀਰੇ, ਨੰਬਰ ਯਾਦ ਹੁੰਦਾ, ਮੈਂ ਉਹਨੂੰ ਬੁਲਾ ਲੈਂਦਾ।
ਫਿਰ ਹੁਣ ਤੇਰਾ ਕੀ ਹੱਲ ਕਰੀਏ?
ਉਹਨਾਂ ਦਾ ਸੀਗਾ ਠੱਲ ਕੇ ਤੂੰ ਉਹ ਦੱਸ ਦੇ।
ਹਾਂ।
ਜੇ ਠੱਲ ਕੇ ਨੰਬਰ ਲਵਾਉਣਾ ਸੀ ਤੂੰ ਮੇਰੇ ਉਹ ਦੱਸ ਕਿੰਨਾ, ਕਿਹੜਾ ਨੰਬਰ ਆ?
ਹਾਂ, ਉਦੋਂ ਦੱਸਦਾ।
ਕਿੰਨਾ ਇਹਨਾਂ ਦਾ ਨੰਬਰ ਵੀ ਨਹੀਂ ਯਾਦ, ਮੰਮੀ ਦਾ ਫੋਨ ਦੱਸਦਾ ਤੁਹਾਨੂੰ, ਕੱਲ ਡੈਗ।
ਇਹ ਕਿਹੜਾ ਯਾਰ ਬਾਈ?
ਨਹੀਂ, ਤੂੰ ਹੁਣ ਰੋਕ ਕੇ ਕਹਿੰਦੇ ਮੇਰਾ ਫੋਨ ਲਵਾ ਦਿਓ ਤੇ ਉਹ ਨੰਬਰ ਕਿਹੜਾ?
ਹਾਂਜੀ, ਉਹ ਨਾਨੀ ਦਾ ਸੀਗਾ, ਉਹ ਮੈਂ ਕਿਹਾ ਤਾਂ ਸੀਗਾ ਬਾਈ ਨੂੰ।
ਨਾਨੀ ਨੂੰ ਫੋਨ ਲਾਇਆ, ਗੱਲ ਹੋਈ ਆ?
ਜਾਣਾ ਸੀ ਇੱਥੋਂ।
ਨਹੀਂ ਵੀਰੇ, ਨਾਨੀ ਨੂੰ ਕਹਿਣਾ ਸੀ ਮੰਮੀ ਦਾ ਨੰਬਰ ਦੇ ਦਿਓ।
ਮਾਤਾ ਦਾ ਨੰਬਰ ਨਹੀਂ ਤੇ ਫਿਰ ਕੀ ਤੋਂ ਲਵਾਉਂਦਾ?
ਮੈਨੂੰ ਸਾਰਾ ਕੁਝ ਯਾਦ ਹੋਊਗਾ, ਤੂੰ ਝੂਠ ਮਰੀ ਜਾਂਦਾ ਯਾਰ।
ਇਧਰ ਚੱਕ ਕੇ ਸਾਹਮਣੇ।
ਫੁੱਦੂ ਬਣਾਈ ਜਾਂਦਾ ਯਾਰ ਇਹ।
ਮੈਂ ਨਾਲ ਲੈ ਚੱਲਦਾ।
ਨਹੀਂ ਇਹਦੇ ਹੋਰ।
ਇੱਕ ਮਿੰਟ।
ਮੈਂ
ਉਹਦਾ ਲੈ
ਕਿ ਫੋਨ ਕੱਢੀ, ਕਿੰਨੀ ਫੋਨ ਕੱਢੀ?
ਜਿਹੜੀ ਗੱਲ ਸੱਚ ਆ, ਮੇਰੇ ਲੱਛਣ ਦੂਸਰੇ ਦਿਨ ਨਹੀਂ ਆਉਂਦੇ, ਮੈਨੂੰ ਪਤਾ ਲੱਗ।
ਨਹੀਂ ਹੁੰਦੇ ਕਿਉਂ ਨਹੀਂ ਗਏ, ਦੱਸ ਮੈਂ ਤੈਨੂੰ ਬੰਦਿਆਂ ਦੀ
ਜੇ ਮੈਂ ਇੱਥੇ ਆ ਗਿਆ ਨਾ, ਫੇਰ ਜਮਾਂ ਕੋਈ ਬੰਨ ਕੇ ਰੱਖਿਓ ਤੁਸੀਂ ਆਪਦੇ, ਜਮਾਂ ਮੈਨੂੰ ਮਾਰ ਦਿਓ।
ਬੰਨ ਕੇ ਦੱਸ ਯਾਰ।
ਨੰਬਰ ਯਾਦ ਕਰ, ਨੰਬਰ ਬੋਲ ਬਈ, ਉਧਰ ਨੰਬਰ ਬੋਲ।
ਨਹੀਂ, ਇਹ ਨਾਨੀ ਨੰਬਰ।
ਇੱਕ ਮਿੰਟ, ਨੰਬਰ ਬੋਲ, ਕਿੰਨੀ ਲਾ ਨੰਬਰ?
105 77 105 105।
ਚਾਣ ਆਰਡਰ ਕਰੀ ਨੇ ਜੇ ਮਜ਼ਾ ਆਇਆ ਕਰਤਾ ਤੂੰ।
ਲਿਖਵੀ ਯਾਰ।
ਇੱਕ ਮਿੰਟ।
48 ਕਿ 47?
47 2 4।
ਕਿਹਦਾ ਲਾਉਣਾ ਫੋਨ, ਮੈਨੂੰ ਦੱਸੋ।
ਨਹੀਂ, ਤੇਰੀ ਮਾਂ ਕੋਲ ਹੈ ਨਹੀਂ ਫੋਨ?
ਮੰਮੀ ਕੋਲੇ ਸੀਗਾ, ਕੱਲ ਡਿੱਗ ਪਿਆ ਸੀ।
ਨੰਬਰ ਹੋ ਗਿਆ ਸਹੀ?
ਤੁਸੀਂ ਕੱਲ ਹੋਇਆ, ਤੇਰਾ ਵੀ ਕੱਲ ਡਿੱਗ ਪਿਆ ਤੇ ਇੱਧਰ ਤੇਰੀ ਮੰਮੀ ਦਾ ਵੀ ਕੱਲ ਡਿੱਗ ਪਿਆ।
ਮੇਰਾ ਤਾਂ ਕੱਲ।
ਤੇ ਤੂੰ ਆਪ ਉੱਥੇ ਦੱਸਿਆ ਤਾਂ ਸੀਗਾ ਵੀ ਕੱਲ ਮੇਰਾ ਫੋਨ ਡਿੱਗ ਪਿਆ।
ਮੰਮੀ ਦਾ ਵੀ ਜਾਂਦਾ ਸੀ।
77105 47224 ਲਾ ਲਾ।
ਤੇਰਾ ਕਿਉਂ ਲੱਗ ਸਕਦਾ? ਤੂੰ ਆ ਕੇ ਇਹਦਾ ਕੱਢ ਸਕਦਾ ਵਾ।
ਬਸ।
ਇਹਦੀ ਮਾਂ ਤਾਂ ਨਹੀਂ ਹੋਣੀ।
ਸੱਚ ਦੱਸ ਦੇ ਮੁੱਕਾ।
ਲਾਲ ਲਾਲ ਫੋਨ।
ਨਹੀਂ, ਤੇਰਾ ਮੋਬਾਈਲ ਤਾਂ ਡਿੱਗ ਜਾਂਦਾ, ਤੂੰ ਇਹ ਤਾਂ ਕੱਢ ਸਕਦਾ ਨਾ।
ਬਹੁਤ ਮਾੜੀ ਮੈਂ ਸੱਚੀ, ਮੈਂ ਜਿਹੜੀ ਗੱਲ ਸੱਚ ਆ।
ਤੇ ਤੂੰ ਉੱਥੇ ਤਾਂ ਕਹੀ ਨਾ ਮੇਰਾ ਫੋਨ ਕੱਲ ਡਿੱਗ ਪਿਆ, ਮੈਂ ਤੇਥੋਂ ਲਾਉਣਾ ਫੋਨ।
ਲਾਓ ਫੋਨ, ਲਾਓ ਚੁੱਕ।
ਅਰੇ ਨਾਨੀ ਦੀ।
ਸਾਰੇ ਜਾਣੇ ਚੁੱਪ।
ਹੈਲੋ ਨਾਨੀ, ਕਿੱਥੇ ਆ?
ਇਹ ਬੰਦਾ ਯਾਰ।
ਉਹ ਯਾਰ, ਆ ਲੈ ਕੇ ਗਈ ਸੀ ਕੁੜੀ ਮੈਨੂੰ, ਇੱਕ ਮਿੰਟ, ਕੁੜੀ ਲੈ ਕੇ ਗਈ ਸੀਗੀ।
ਓਏ ਤੇ ਨਾਨੀ ਨਾਲ ਥੋੜਾ ਤੂੰ ਗੱਲ ਕਰਨੀ ਯਾਰ ਤੁਸੀਂ।
ਮੰਮੀ ਆ ਮੇਰੀ, ਮੰਮੀ ਆ।
ਮੰਮੀ ਹੈ ਤੇਰੀ? Hello hello hello.
ਕੀ ਕੰਮ ਆ ਤੇਰਾ?
ਜੇ ਬਚਣਾ ਨਾ ਬਾਈ, ਸਾਰੀ ਗੱਲ ਦੱਸ ਦੇ, ਸੱਚ ਦੱਸ।
ਸਾਰੀ।
ਫੇਰ ਤਾਂ ਨਹੀਂ ਵੀਰੇ ਭੇਜ ਦਿੰਦਾ ਨੇ, ਮੇਰੀ ਮਿਹਨਤ ਆ। ਮਾਰ ਬਈ, ਮੈਂ ਬਹੁਤ ਮਾਰ ਲਈ, ਮੈਂ ਸੱਚ ਹੀ ਦੱਸੀ ਜਾਂਦਾ ਸਾਰਾ ਕੁਝ। ਮੇਰੀ ਗੱਲ ਸੁਣੋ।
ਬਸ ਗੱਲ ਦੱਸ ਦੇ ਸੱਚ।
ਦੇਖੋ, ਮੇਰਾ ਪਿੰਡ ਹੈਗਾ ਗਾ ਭਦੌੜ ਦੇ ਨਾਲ ਲੱਗਦਾ ਰਾਮਗੜ੍ਹ। ਮੇਰਾ ਪਿੰਡ ਉਹ ਆ ਵੀ ਜਿੱਥੇ ਮੰਮੀ ਦੇ ਉਹ ਸਹੁਰੇ ਆ, ਉਹ ਪਿੰਡ ਆ। ਡੈਡੀ ਨਾਲ ਮੇਰੇ ਨਾਲ ਤਲਾਕ ਹੋਇਆ ਗਾ ਤੇ ਡੈਡੀ ਨਾਲ ਮੇਰੇ ਨਾਲ ਤਲਾਕ ਹੋਇਆ।
ਬਣਾ ਪਾਉਣੇ ਤੂੰ ਵੀ।
ਹੁਣ ਕਿੱਥੇ ਰਹਿਣਾ?
ਡੈਡੀ ਨਾਲ ਮੇਰੇ ਨਾਲ ਤਲਾਕ ਹੋਇਆ। ਹੁਣ ਅਸੀਂ ਰਹਿੰਦੇ ਹਾਂ ਕੋਟਕਪੂਰੇ, ਆਪਦੀ ਨਾਨੀ ਕੋਲੇ ਰਹਿੰਦੇ ਸੀਗੇ ਤੇ ਫਿਰ ਮੰਮੀ ਰਹਿਣ ਲੱਗ ਗਈ ਇੱਧਰ। ਤੇ ਫਿਰ ਆਹ ਮੈਨੂੰ ਕੁੜੀ ਜੀ ਕਹਿੰਦੀ ਆਇਆ, ਕਹਿੰਦੀ ਦੋ ਕੱਲ ਵੀ ਆਇਆ ਸੀਗਾ। ਆ ਕੁੜੀ ਮੈਨੂੰ ਕਹਿੰਦੀ ਆਇਆ ਚੱਲ ਗਏ, ਕਹਿੰਦੀ ਆਪਾਂ, ਕਹਿੰਦੀ ਤੈਨੂੰ ਮੈਂ 300 ਰੁਪਿਆ ਦੇ ਦਿਆ ਕਰੂੰਗੀ। ਤੇ ਕਹਿੰਦੀ ਮੈਂ ਪਹਿਲਾਂ ਵੀਰੇ ਮੈਂ ਦੱਸਦਾ ਤੁਹਾਨੂੰ, ਮੈਂ ਨਾ ਜਿਵੇਂ ਟੈਂਟਾਂ ਟੁੰਟਾਂ ਦੇ ਕੰਮ ਨਹੀਂ ਪੈਲਸਾਂ ਦੇ, ਪਹਿਲਾਂ ਮੈਂ ਉਹ ਦਿਨ ਉਹ ਉੱਥੇ ਜਾਂਦਾ ਹੁੰਦਾ ਸੀਗਾ।
ਲੁੱਟਾਂ ਖੋਹੀ ਕਰਨ।
ਤੇ ਕੱਲ ਤੋਂ ਜਦੋਂ ਆ ਕੁੜੀ ਨੇ ਮੈਨੂੰ ਕਿਹਾ, ਮੈਨੂੰ ਕਹਿੰਦੀ ਇੱਥੇ ਚੱਲ ਵੜਿਆ ਕਰ, ਤੈਨੂੰ 300 ਰੁਪਈਆ ਮੈਂ ਦੇ ਦਿਆ ਕਰੂੰਗੀ। ਤੇ ਮੈਂ ਕਿਹਾ ਠੀਕ ਆ। ਫਿਰ ਕੱਲ ਆ ਗਏ ਤੇ ਅੱਜ ਆ ਗਏ। ਅੱਜ ਵੀਰੇ ਉੱਥੇ ਬੰਦੇ ਮੈਨੂੰ ਅੱਜ ਲੈ ਆਈ, ਮੈਨੂੰ ਕਹਿੰਦੀ ਅੱਜ ਫੇਰ 300 ਰੁਪਈਆ ਲੈ ਲਈ। ਤੇ ਇੱਥੇ ਜਦੋਂ ਨਹਿਰ ਤੇ ਰੁਕੇ, 4 ਕੁ ਵਜੇ ਆਏ ਤੇ ਹਨੇਰਾ ਹੋ ਗਿਆ, ਹਨੇਰਾ ਹੋ ਗਿਆ। ਉਹ ਕਹਿੰਦੀ ਪੈਸੇ ਥੋੜੇ ਬਣੇ, ਕਹਿੰਦੀ ਆ ਜਾਓ ਮਾੜਾ ਜਿਹਾ ਆਪਾਂ ਇੱਧਰ ਨੂੰ ਗੇੜਾ ਕੱਢ ਕੇ ਆਉਣੇ, ਕੀ ਪਤਾ ਕੋਈ ਗਾਹਕ ਮਿਲ ਜੇ। ਤੇ ਫਿਰ ਬਈ ਉਹ ਸਾਈਕਲ ਤੇ ਜਾਈ ਜਾਂਦੇ ਸੀਗੇ ਤੇ ਫਿਰ ਉਹਨਾਂ ਨੇ ਕੀ ਕੀਤਾ, ਤੇ ਉਹਨੂੰ ਬਾਬੇ ਦਾ ਸਾਈਕਲ ਜਿਹਾ ਫੜ ਲਿਆ। ਬਾਬੇ ਨੇ ਕਹਿੰਦੀ ਰੁਕ ਰੁਕ, ਉਹਦੇ ਬਟੂਏ ਜਿਹੇ ਹੱਥ ਜਿਹੇ ਪਾਉਣ ਲੱਗ ਗਈ। ਬਾਬਾ ਕਹਿੰਦਾ ਐ ਕਦੋਂ ਪਾਉਣੀ ਆ? ਉਹਨੇ ਬਾਅਦ ਵਿੱਚ ਖੰਜਰ ਜਿਹਾ ਕੱਢ ਲਿਆ ਕਿ ਬਾਬਾ ਇੱਥੇ ਹੀ ਹੋਊਗਾ। ਉਹ ਜਿਹੜਾ ਉਹ ਨਹੀਂ ਹੁੰਦਾਗਾ, ਕਿਰਚ ਹੁੰਦੀ ਆ, ਉਹ ਬਾਬੇ ਨੇ ਕੱਢ ਲਈ ਤੇ ਬਾਅਦ ਮੇ ਉਹ ਪਿੱਛੇ ਹੋ ਗਈ ਤੇ ਫਿਰ ਮੈਂ ਇੱਧਰ ਨੂੰ ਤੁਰਿਆ ਆਉਂਦਾ ਸੀਗਾ ਤੇ ਮੈਂ ਬਈ ਜ਼ਰੂਰ ਤੁਹਾਨੂੰ ਹੱਥ ਦਿੱਤਾਗਾ। ਆਪਾਂ ਨੂੰ ਆਪਦੀ ਮਾਂ ਦੀ, ਆਪਦੀ ਮਾਤਾ ਕਾਲੀ ਦੀ ਸਹੁੰ ਲੱਗੇ, ਮੈਂ ਫੋਨ ਤੇ ਝੂਠ ਨਹੀਂ ਬੋਲਦਾ। ਮੈਂ ਜ਼ਰੂਰ ਇੱਕ ਫੋਨ ਲਵਾਉਣਾ ਸੀ ਵੀ ਮੇਰੇ ਘਰੇ ਫੋਨ ਲਵਾ ਦਿਓ ਵੀ ਮੈਂ ਵੀ ਮੈਨੂੰ ਜਾਂ ਲੈ ਜਾਣ ਤੇ ਜਾਂ ਮੈਂ ਲੈਫਟ ਲੈ ਕੇ ਆ ਜਾ। ਮੈਂ ਇੰਨੀ ਆ ਉਹਨੇ ਫੜਾਈ ਸੀਗੀ ਆ ਤੁਸੀਂ।
ਤੇ ਆ ਤੇਰੀ ਆ ਕਿ ਹੋਰ ਕਿਸੇ ਦੀ? ਤੇ ਆ ਦਿਖਾਈ ਇਹਨੂੰ, ਦਿਖਾ ਮਾੜਾ ਹੱਥ 'ਚ ਫੜੀ।
ਹਾਂਜੀ, ਆ ਮੈਨੂੰ ਉਹਨਾਂ ਨੇ ਫੜਾਈ ਸੀ ਕੁੜੀ ਨੇ।
ਹੋਰ ਵੀ ਬੰਦਾ ਕੋਈ ਵਲਿਆ?
ਹਾਂਜੀ।
ਹੋਰ ਵੀ ਬੰਦੇ ਵਲੇ ਆ?
ਤੇ ਹੋਰ ਇੱਕ ਕੁੜੀ ਹੋਰ ਸੀਗੀ ਨਾਲ, ਉਹ ਚਲੀ ਗਈ।
ਰਾਈ ਪਾਂਦੀ ਕੋਈ ਵਲਿਆ?
ਹਾਂਜੀ।
ਰਾਈ ਪਾਂਦੀ ਕੋਈ ਵਲਿਆ?
ਕਿੰਨੇ ਲੁੱਟੇ ਤੂੰ ਪਹਿਲਾਂ?
ਰਾਈ ਪਾਂਦੀ ਵਲਿਆ ਕੋਈ?
ਲੁੱਟੇ ਆ।
ਉਦੋਂ ਪਹਿਲਾਂ ਕੱਲ ਇੱਕ ਸੀਗਾ ਉਹ ਬਾਈ ਜਾਂ ਦੂਸਰਾ, ਐਨਕਾਂ ਜਿਹੀਆਂ ਲੱਗੀਆਂ ਸੀ ਉਹਦੇ, ਪਤਾ ਨਹੀਂ ਉਹ ਬਾਈ ਕਹਿੰਦਾ ਸੀ ਪੈਲਸ ਦਾ ਕੰਮ ਕੁਮ ਕਰਦਾਗਾ। ਮੈਨੂੰ ਕਹਿੰਦਾ ਇਹਨੂੰ ਫੜ, ਕਹਿੰਦਾ ਐਂ ਕਰਦੇ ਜੀ, ਐਂ ਕਰ ਲਈ ਕਹਿੰਦਾ, ਤੇ ਮੈਂ ਕਰ ਲਈ ਤੇ ਆ ਪੈਸੇ ਪੂਸੇ ਖੋਹਣ ਲੱਗ ਗਿਆ ਤਾਂ ਬਟੂਆ ਆ। ਮੈਂ ਕਿਹਾ ਚੱਲ ਬਟੂਆ ਖੋਹਣ ਦੀ ਲੋੜ ਨਹੀਂ, ਮੈਂ ਕਿਹਾ ਉਹ ਆਪੇ ਦੇ ਦੂਗਾ ਪੈਸਾ। ਉਹ ਮਾਰਨ ਲੱਗਾ ਹੀ, ਮੈਂ ਕਿਹਾ ਨਾ ਯਾਰ, ਮਾਰਨ ਦੀ ਕੋਈ ਲੋੜ ਨਹੀਂ। ਇਹ ਗੱਲ ਬਈ ਮੈਂ ਜਿਹੜੀ ਗੱਲ ਸੱਚ ਆ, ਆਪਾਂ ਜ਼ਰੂਰ ਕਹੀ ਹੈ।
ਮੋਟਰਸਾਈਕਲ ਵਾਲੇ ਵਲੇ ਅੱਜ ਦੋ? ਇੱਕ ਦੋ ਵਲੇ ਆ ਮੋਟਰਸਾਈਕਲ ਵਾਲੇ?
ਕਿਵੇਂ ਬੋਲਿਆ?
ਰੋਕੇ ਰੋਕੇ ਰੋਕੇ, ਹੱਥ ਮਾਰਦਾ ਸੀ।
ਹਾਂਜੀ, ਮੈਂ ਜ਼ਰੂਰ ਹੱਥ ਮਾਰਿਆ, ਮੈਂ ਤੁਹਾਨੂੰ ਮਾਰਿਆ ਸੀਗਾ ਵੀ ਮੈਂ ਕਿਹਾ ਸੀਗਾ ਵੀ ਮੈਨੂੰ ਫੋਨ ਲਵਾ ਦਿਓ।
ਹਾਂ।
ਇਹ ਮੈਂ ਗੱਲ ਝੂਠ ਨਹੀਂ ਬੋਲਦਾ ਆਪਾਂ ਨੂੰ ਆ ਮੈਂ ਫੋਨ ਤੇ ਕਹਿੰਦਾ, ਮੈਂ ਜਿਹੜੀ ਗੱਲ ਕਹੀ ਹੈ ਸੱਚ ਕਹੀ ਆ। ਵੀ ਗੱਲ ਮੈਂ ਸੱਚ ਕਹੀ, ਨਹੀਂ ਤਾਂ ਚੱਲ ਜਿਹੜੀ ਮੈਂ ਕਹਿ ਸਕਦਾ ਸੀਗਾ ਵੀ ਹਾਂਜੀ ਮੈਂ ਲੁੱਟਾ ਕੋਈ ਨਹੀਂ ਕੀਤੀ।
ਅੱਜ ਬਾਪੂ ਨੂੰ ਰੋਕਿਆ ਤਾਂ ਪੈਸੇ ਖੋਏ ਸੀ?
ਕਿੱਥੋਂ? ਨਹੀਂ, ਬਾਪੂ ਨੂੰ ਪੈਸੇ ਤਾਂ ਨਹੀਂ ਖੋਏ, ਉਹ ਕੁੜੀ ਜ਼ਰੂਰ ਫੜਦੀ ਸੀ ਬਾਪੂ ਨੂੰ।
ਸਾਈਕਲ ਵਾਲੇ ਨੂੰ, ਜਿਹੜੇ ਸਾਈਕਲ ਵਾਲੇ ਨੂੰ ਰੋਕਿਆ ਸੀ।
ਜਿਹੜੇ ਸਾਈਕਲ ਵਾਲੇ ਨੂੰ ਰੋਕਿਆ ਸੀਗਾ, ਉਹ ਕੁੜੀ ਫੜਦੀ ਸੀ ਉਹਨੂੰ। ਬਾਪੂ ਸਾਈਕਲ ਛੱਡ ਕੇ ਭੱਜ ਗਿਆ। ਉਹਨੂੰ ਅਗਲੇ ਨੂੰ ਆਏ ਸੀਗਾ ਵੀ ਮਾਰਨ ਨਾ ਕੁਛ, ਬਾਪੂ ਨੂੰ ਆਏ ਸੀਗਾ ਵੀ ਮਾਰਨ ਨਾ, ਵੀ ਇਹਨਾਂ ਕੋਲੇ ਹੈਗਾ ਕੁਛ, ਆਪਾਂ ਤਾਂ ਵੀ ਕਰ
ਤੇਰੇ ਕੋਲ ਜਿਹੜੀ ਕਿਰਪਾਨ ਜੀ ਸੀ, ਕਿੱਥੇ ਆ ਉਹ?
ਕਿਹੜੀ ਕਿਰਪਾਨ?
ਕਿਰਪਾਨ ਜੀ ਸੀ।
ਕਿਰਪਾਨ ਤਾਂ ਵੀਰੇ ਕੋਈ ਨਹੀਂ ਸੀ ਐਵੇਂ ਮੈਂ ਝੂਠ ਨਹੀਂ।
ਹੈਲੋ।
ਮੰਨ ਜਾ।
ਮੰਨ ਜਾ।
ਮੰਨ ਜਾ।
ਵੀਰੇ ਮੈਂ
ਮੰਨ ਜਾ।
ਆਉਨੇ ਪੁੱਤ, ਆਉਨੇ ਆ।
ਕੱਲੀ ਕਰ ਆਹ ਕਰਦੀ ਸੀ ਤੇਰੇ ਕੋਲ?
ਕਰਦੇ ਸੀ ਤੇਰੇ ਕੋਲ?
ਹਾਂਜੀ, ਮੈਨੂੰ ਉਹਨਾਂ ਨੇ ਫੜਾਈ ਸੀ, ਮੈਂ ਝੂਠ ਨਹੀਂ ਬੋਲਦਾ ਵੀਰੇ।
ਕਿਰਪਾਨ ਤੇਰੇ ਕੋਲ ਸੀਗੀ ਪੁੱਤਰ?
ਬਾਈ ਮੈਨੂੰ ਆਪਦੀ ਮੰਮੀ
ਚਲੋ।
ਗੱਲ।
ਚਲ ਕੋਈ ਨਹੀਂ, ਮੋਟਰਸਾਈਕਲ ਵਾਲੇ ਨੂੰ ਕਿੰਨੇ ਮੋਟਰਸਾਈਕਲ ਵਾਲੇ ਤੂੰ?
ਮੋਟਰਸਾਈਕਲ ਕਿੰਨੇ ਵਾਲੇ?
ਕਿੰਨੇ ਵਾਲੇ?
ਮੋਟਰਸਾਈਕਲ ਤੇ ਵੀਰੇ ਮੈਂ ਦੋ, ਇੱਕ ਦੋ ਮੈਂ ਰੋਕੇ ਸੀਗੇ ਵੀ ਮੈਨੂੰ ਫੋਨ ਲਵਾ ਦੇਣਗੇ ਤੇ ਵੀ ਹਾਂਜੀ।
ਹਾਂ। ਮੰਨ।
ਮੈਨੂੰ ਵੀ ਉਹਨੂੰ ਕਹਿਣਾ ਸੀਗਾ ਮੰਮੀ ਦਾ ਨੰਬਰ ਦੇ ਮੈਨੂੰ, ਮੈਂ ਘਰੇ ਪਹੁੰਚਣਾਗਾ ਵੀ ਉਹਦਾ ਵੀ।
ਹੋਰ ਮੋਟਰਸਾਈਕਲ ਵਾਲਿਆ ਸੀ ਲਾਲ ਜਿਹਾ? ਲਾਲ ਜਿਹਾ ਮੋਟਰਸਾਈਕਲ ਵਾਲਿਆ ਸੀ?
ਘਰ ਚ ਤੇਰੀ ਜੇਬ ਚ ਤੇ ਫੋਨ ਲਾਉਣਾ ਤੂੰ।
ਤੇਰਾ ਮੋਟਰਸਾਈਕਲ ਵਾਲਿਆ ਸੀਗਾ।
ਹੁਣ ਵੀਰੇ ਮੈਂ ਜਿਹੜੀ ਗੱਲ ਸੱਚ ਆ।
ਮੋਟਰਸਾਈਕਲ ਵਾਲਿਆ ਸੀ?
ਮੈਂ ਇੰਨਾ ਮਾਰ ਲਿਆ ਸੀ, ਹੁਣ ਕਿੰਨਾ ਕੁੱਟ ਲਿਆ।
ਆਲਾ ਤੈਨੂੰ ਕੁੱਟਦੇ ਨਹੀਂ ਤੇਰੀ ਨਾਨੀ।